ਅੱਜ ਨਿਊ ਚੰਡੀਗੜ੍ਹ ਇਕੋ ਸਿਟੀ ਵਨ ਦੇ ਵਿੱਚ ਇੱਕ ਨੌਜਵਾਨ ਨੂੰ ਸੀ ਆਈ ਏ ਦੀ ਟੀਮ ਅਤੇ ਮੋਹਾਲੀ ਪੁਲਿਸ ਵੱਲੋਂ ਕਾਬੂ ਕੀਤਾ ਗਿਆ। ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਉਸ ਨੌਜਵਾਨ ਦੀਆਂ ਸਾਂਝੀਆਂ ਕਰ ਰਿਹਾ ਤੇ ਜਿਸ ਥਾਂ ਤੇ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਉਹ ਤਸਵੀਰਾਂ ਵੀ ਤੁਹਾਡੇ ਨਾਲ ਇਸ ਸਮੇਂ ਅਸੀਂ ਸਾਂਝੀਆਂ ਕਰ ਰਹੇ ਹਾਂ। ਇਸ ਦੇ ਨਾਲ ਹੀ ਦੱਸ ਦਈਏ ਕਿ ਇਹ ਨੌਜਵਾਨ ਜੋ ਕਿ ਨੇੜਲੇ ਹੀ ਪਿੰਡ ਦਾ ਦੱਸਿਆ ਜਾ ਰਿਹਾ ਹੈ। ਸੋ ਜਿਸ ਤਰ੍ਹਾਂ ਵੀ ਇਸ ਨੌਜਵਾਨ ਨੂੰ ਸੀ ਆਈ ਏ ਦੀ ਟੀਮ ਵੱਲੋਂ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਸ ਨੇ ਫਾਇਰਿੰਗ ਕੀਤੀ ਤੇ ਜਵਾਬੀ ਫਾਇਰਿੰਗ ਦੇ ਵਿੱਚ ਇਹ ਨੌਜਵਾਨ ਜ਼ਖਮੀ ਹੋ ਗਿਆ ਤੇ ਇਸ ਨੂੰ ਇਲਾਜ ਲਈ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੋ ਤਸਵੀਰਾਂ ਉਸ ਨੌਜਵਾਨ ਦੀਆਂ ਮੋਹਾਲੀ ਹਸਪਤਾਲ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇਹ ਨੌਜਵਾਨ ਜੇਰੇ ਇਲਾਜ ਹੈ ਤੇ ਅ, ਇਸ ਦੇ ਨਾਲ ਹੀ ਮੌਕੇ ਤੇ ਪੁੱਜੇ ਐਸਐਸਪੀ ਮੋਹਾਲੀ ਦੀਪਕ ਪਾਰਕ ਅਤੇ ਹੋਰ ਪੁਲਿਸ ਪ੍ਰਸ਼ਾਸਨ ਅ, ਨੇ ਇੱਥੇ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ। ਸੋ ਹੋਰ ਕੀ ਗੱਲਬਾਤ ਸਾਹਮਣੇ ਆਈ ਹੈ ਤੇ ਕੀ ਕਹਿਣਾ ਹੈ ਇਸ ਸਮੇਂ ਐਸਐਸਪੀ ਮੋਹਾਲੀ ਦੀਪਕ ਪਾਰਕ ਦਾ, ਆਓ ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਤੇ ਸੁਣਦੇ ਹਾਂ ਸਾਰੀ ਗੱਲਬਾਤ।
ਜੀ ਸਰ।
ਸਰ, ਅੱਜ ਅ, ਇਹ ਜੋ ਇਨਕਾਊਂਟਰ ਹੋਇਆ, ਬਰੀਫ ਇਨਕਾਊਂਟਰ, ਪੂਰਾ ਮਾਮਲਾ ਕੀ ਹੈ, ਪੁਲਿਸ ਨੂੰ ਕੀ ਇਨਫੋਰਮੇਸ਼ਨ ਸੀ?
ਇਹ ਨਵਜੋਤ ਸਿੰਘ ਨਾਮ ਦਾ ਇੱਕ ਵਿਅਕਤੀ ਹੈਗਾ ਜੋ ਕਿ ਕ੍ਰਿਮੀਨਲ ਟਾਈਪ ਦਾ ਐਲੀਮੈਂਟ ਹੈਗਾ। ਇਹਦੇ ਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈ, ਜਿਹਦੇ ਵਿੱਚ ਆਰਮਸ ਐਕਟ ਦੇ ਵੀ ਪਰਚੇ ਹੈਗੇ।
ਸਾਹਮਣੇ।
ਸਾਡੀ ਸੀਆਈਏ ਦੀ ਟੀਮ ਦੇ ਕੋਲ ਇਨਫੋਰਮੇਸ਼ਨ ਸੀਗੀ। ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਉਹਨਾਂ ਕੋਲ ਜਾਣਕਾਰੀ ਸੀਗੀ ਕਿ ਪਿੱਛੇ ਕੁਝ ਦਿਨ ਪਹਿਲਾਂ ਹੀ ਇਹ ਜੇਲ੍ਹ ਤੋਂ ਬਾਹਰ ਆਇਆ, ਆ ਕੇ ਦੁਬਾਰਾ ਆਰਮਸ ਦੀ ਜਿਹੜੀ ਹੈਗੀ ਆਰਮਸ ਦੀ ਐਕਟੀਵਿਟੀ ਦੇ ਵਿੱਚ ਲਿਪਤ ਹੋਣ ਲੱਗਿਆ। ਸੋ ਇਨਫੋਰਮੇਸ਼ਨ ਤੇ ਇਹਨਾਂ ਨੇ ਅੱਜ ਮੁੱਲਾਂਪੁਰ ਦੇ ਵਿੱਚ ਇਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ। ਸੋ ਇਹਦੇ ਕੋਲੋਂ ਜਿਹੜਾ ਹੈਗਾ ਇੱਕ ਦੇਸੀ ਸਟੈਨ ਗਨ ਇਹਨੇ ਬਣਾਈ ਹੋਈ ਹੈ, ਉਹ ਵੈਪਨ ਹੈਗਾ ਇਹਦੇ ਕੋਲ। ਤੋਂ ਇਹਨੇ ਪੁਲਿਸ ਤੇ ਫਾਇਰਿੰਗ ਦੀ ਕੋਸ਼ਿਸ਼ ਕੀਤੀ, ਜਵਾਬੀ ਕ੍ਰਾਸ ਫਾਇਰ ਦੇ ਵਿੱਚ ਜ਼ਖਮੀ ਹੋ ਗਿਆ। ਇਹ ਜ਼ਖਮੀ ਵਿਅਕਤੀ ਨੂੰ ਜਿਹੜਾ ਹੈਗਾ ਅਸੀਂ ਹਸਪਤਾਲ ਦਾਖਲ ਕਰਾਇਆ। ਇਹਦੇ ਕੋਲ ਜਿਹੜੇ ਵੈਪਨ ਬਰਾਮਦ ਹੋਏ ਹੈ, ਦੋ ਮੈਗਜ਼ੀਨ ਤਾਂ ਉਸੇ ਵੈਪਨ ਦੀ ਹੈਗੀ ਜਿਹੜੀ ਦੇਸੀ ਸਟੈਨ ਗਨ ਇਹਨੇ ਬਣਾਈ ਸੀਗੀ।
ਦੋ ਮੈਗਜ਼ੀਨ ਕਿਸੇ ਹੋਰ ਵੈਪਨ ਦੀ ਵੀ ਦੋ ਤਿੰਨ ਮੈਗਜ਼ੀਨਸ ਮਿਲੀ ਹੈਗੀ। ਸੋ ਸਾਨੂੰ ਇਹ ਉਮੀਦ ਹੈ ਕਿ ਫਰਦਰ ਇੰਟਰੋਗੇਸ਼ਨ ਦੇ ਵਿੱਚ ਹੋ ਸਕਦਾ ਹੈ ਕੁਝ ਹੋਰ ਵੀ ਵੈਪਨ ਦੀ ਰਿਕਵਰੀ ਪੋਸੀਬਲ।
ਸਰ, ਜਿਸ ਵਕਤ ਇੱਥੇ ਇਨਕਾਊਂਟਰ ਹੋਇਆ, ਜਦੋਂ ਪੁਲਿਸ ਇੱਥੇ ਪਹੁੰਚੀ ਸੀ, ਤੇ ਨਵਜੋਤ ਇਕੱਲਾ ਹੀ ਸੀਗਾ ਜਾਂ ਉਸਦੇ ਹੋਰ ਕੋਈ ਸਾਥੀ ਵੀ ਮੌਜੂਦ ਸੀ?
ਉਹ ਡਿਟੇਲ ਜਿਹੜੀ ਵੀ ਹੈਗੀ, ਅਸੀਂ ਪ੍ਰੈਸ ਨੋਟ ਦੇ ਰਾਹੀਂ ਸ਼ੇਅਰ ਕਰਾਂਗੇ।
ਸਰ, ਕਿਸੇ ਪੁਲਿਸ ਮੁਲਾਜ਼ਮ ਦੇ ਵੀ ਕੋਈ ਲੱਗੀ ਹੈ ਸੱਟ ਫੇਟ?
ਪੁਲਿਸ ਮੁਲਾਜ਼ਮਾਂ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀਗੀ, ਬਟ ਥੈਂਕਫੁਲੀ ਉਹ ਬਚ ਗਏ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੋਈ ਸਾਹਮਣੇ ਆਇਆ ਕਿ ਇਸ ਏਰੀਆ ਦੇ ਵਿੱਚ ਕੀ ਕਰ ਰਿਹਾ ਸੀ? ਇਹਦਾ ਆਪਣਾ ਕਰ ਰਿਹਾ ਜਾਂ ਰੈਂਟਡ ਹੈ ਜਾਂ ਕੀ ਕਰ ਰਿਹਾ ਸੀਗਾ?
ਇਹ ਪ੍ਰਾਇਮਰੀ ਤਾਂ ਜਿਹੜੀ ਇਨਫੋਰਮੇਸ਼ਨ ਹੈਗੀ ਕਿ ਇਹਦਾ ਆਪ ਦਾ ਹੀ ਕਰ ਦੱਸਦੇ, ਇਹਦਾ ਆਪ ਦਾ ਪਲਾਟ ਹੈਗਾ, ਆਪ ਦਾ ਘਰ ਹੈ, ਬਟ ਬਾਕੀ ਜਿਹੜੀ ਇਹ ਤਫਤੀਸ਼ ਦੇ ਦੌਰਾਨ ਪਤਾ ਲੱਗੇਗਾ।
ਓਕੇ। ਰਹਿਣ ਵਾਲਾ ਕਿੱਥੇ ਦਾ ਹੈ ਸਰ ਇਹ?
ਇਹ ਇੱਥੇ ਨੇੜੇ ਇਹਦਾ ਪਿੰਡ ਹੈਗਾ ਮੁੱਲਾਂਪੁਰ ਦੇ ਵਿੱਚ, ਇੱਥੋਂ ਦੇ ਰਹਿਣ ਵਾਲਾ।
ਸਰ, ਕਿਸੇ ਗੈਂਗਸ ਨਾਲ ਵੀ ਸੰਬੰਧ ਰੱਖਦਾ?
ਦੇਖੋ, ਪਹਿਲਾਂ ਵੀ ਮੈਂ ਇਹੀ ਗੱਲ ਕਹੀ ਸੀਗੀ ਕਿ ਸਾਨੂੰ ਇਸ ਚੀਜ਼ ਤੋਂ ਕੋਈ ਮਤਲਬ ਨਹੀਂ ਕਿ ਕੋਈ ਵਿਅਕਤੀ ਕਿਸੇ ਗੈਂਗ ਦਾ ਹੈ, ਕਿਸੇ ਛੋਟੇ ਗਿਰੋਹ ਦਾ ਹੈ ਜਾਂ ਫਿਰ ਲੋਨ ਵੁਲਫ ਹੈਗਾ। ਜਿਹੜਾ ਵੀ ਵਿਅਕਤੀ ਕਾਨੂੰਨ ਨੂੰ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕਰਦਾ ਹੈ, ਆਰਮਸ ਐਮੂਨੀਸ਼ਨ ਨਾਲ ਲੋਕ ਸ਼ਾਂਤੀ ਭੰਗ ਕਰਨ ਦੀ, ਲੋਕਾਂ ਨੂੰ ਹੈਰੈਸ ਕਰਨ ਦੀ ਕੋਸ਼ਿਸ਼ ਕਰਦਾ ਹੈ, ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਠੀਕ ਹੈ।
Thank you.